ਸਵਾਗਤ ਹੈ ਜੀ ਸੀਮਾ ਦੀ ਜ਼ਿੰਦਗੀ ਦੀ ਅਗਲੀ ਕਹਾਣੀ ਵਿੱਚ। ਉਸ ਦਾ ਲਿਆ ਫੈਸਲਾ ਗਲਤ ਸੀ ਜਾਂ ਸਹੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਇੱਕ ਕੁੜੀ ਨੇ ਜਦੋਂ ਜੱਜ ਨੂੰ ਕਿਹਾ, ਮੈਂ ਤਲਾਕ ਲੈਣ ਤੋਂ ਪਹਿਲਾਂ ਆਪਣੇ ਪਤੀ ਨਾਲ ਇੱਕ ਰਾਤ ਬਤੀਤ ਕਰਨਾ ਚਾਹੁੰਦੀ ਹਾਂ, ਉਸ ਦੀ ਗੱਲ ਮੰਨ ਲਈ ਗਈ ਸੀ। ਹੁਣ ਸੀਮਾ ਜੱਜ ਦੇ ਸਾਹਮਣੇ ਆਪਣੇ ਪਤੀ ਨਾਲ ਰਹਿਣ ਲਈ ਤਲਾਕ ਤੋਂ ਮਨ੍ਹਾ ਕਰ ਰਹੀ ਸੀ। ਅੱਗੇ ਕਹਾਣੀ ਵਿੱਚ ਤੁਸੀਂ ਸੁਣੋਗੇ ਸੀਮਾ ਨਾਲ ਜ਼ਿੰਦਗੀ ਵਿੱਚ ਕੀ ਕੀ ਹੋਇਆ ਸੀ। ਜਦੋਂ ਸੀਮਾ ਨੇ ਆਪਣੇ ਪਤੀ ਵਿਸ਼ਾਲ ਤੋਂ ਤਲਾਕ ਲੈਣ ਲਈ ਮਨ੍ਹਾ ਕਰ ਦਿੱਤਾ ਸੀ, ਸੀਮਾ ਦੇ ਮਾਤਾ-ਪਿਤਾ ਉਸ ਦੀ ਇਸ ਗੱਲ ਦਾ ਵਿਰੋਧ ਕਰਨ ਲੱਗਦੇ ਹਨ, ਪਰ ਜੱਜ ਸਾਹਿਬ ਦੇ ਸਾਹਮਣੇ ਕੁਝ ਜ਼ਿਆਦਾ ਨਹੀਂ ਬੋਲਦੇ। ਸੀਮਾ ਆਪਣੇ ਪਤੀ ਦੇ ਨਾਲ ਉਸ ਦੇ ਘਰ ਜਾਣ ਲਈ ਜਿਵੇਂ ਹੀ ਕੋਰਟ ਤੋਂ ਬਾਹਰ ਨਿਕਲਦੀ ਹੈ ਤਾਂ ਸੀਮਾ ਦੇ ਮਾਤਾ-ਪਿਤਾ ਉਸ ਦਾ ਰਾਹ ਰੋਕ ਕੇ ਉਸ ਨੂੰ ਬੁਰਾ ਭਲਾ ਕਹਿਣ ਲੱਗ ਪੈਂਦੇ ਹਨ। ਉਹਨਾਂ ਨੇ ਕਿਹਾ, ਸੀਮਾ ਧੀ, ਤੁਸੀਂ ਜਾਣ-ਬੁੱਝ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੋ। ਤੈਨੂੰ ਚੰਗੀ ਤਰ੍ਹਾਂ ਪਤਾ ਹੈ ਇਸ ਨੂੰ ਅਜਿਹੀ ਬਿਮਾਰੀ ਹੈ ਜਿਸ ਨਾਲ ਇਹ ਜ਼ਿਆਦਾ ਸਮਾਂ ਜਿੰਦਾ ਨਹੀਂ ਰਹਿ ਸਕੇਗਾ, ਫਿਰ ਵੀ ਤੁਸੀਂ ਇਸ ਦੇ ਨਾਲ ਜਾਣਾ ਚਾਹੁੰਦੇ ਹੋ। ਸੀਮਾ ਆਪਣੀ ਚੰਗੀ ਭਲੀ ਜ਼ਿੰਦਗੀ ਨੂੰ ਖਰਾਬ ਕਿਉਂ ਕਰਨਾ ਚਾਹੁੰਦੀ ਹੈ? ਦੁਨੀਆ ਵਿੱਚ ਅਜਿਹਾ ਕੋਈ ਵੀ ਮਾਤਾ-ਪਿਤਾ ਨਹੀਂ ਹੋਵੇਗਾ ਜੋ ਆਪਣੀ ਔਲਾਦ ਨੂੰ ਦੁੱਖ ਵਿੱਚ ਦੇਖ ਸਕੇ। ਸੀਮਾ ਨੇ ਕਿਹਾ, ਜੇਕਰ ਅੱਜ ਮੈਂ ਇਹਨਾਂ ਦੇ ਨਾਲ ਨਾ ਗਈ, ਮੈਨੂੰ ਸਾਰੀ ਜ਼ਿੰਦਗੀ ਪਛਤਾਵਾ ਰਹੇਗਾ। ਤੁਹਾਡੇ ਨਾਲ ਰਹਿਣ ਕਰਕੇ ਸ਼ਾਇਦ ਮੈਨੂੰ ਦੁਨਿਆਵੀ ਖੁਸ਼ੀਆਂ ਤਾਂ ਮਿਲ ਜਾਣਗੀਆਂ, ਪਰ ਤੁਸੀਂ ਮੇਰੇ ਅੰਦਰ ਦਾ ਦੁੱਖ ਦਰਦ ਘੱਟ ਨਹੀਂ ਕਰ ਸਕੋਗੇ। ਤੁਸੀਂ ਮੈਨੂੰ ਸਿਰਫ ਤਸੱਲੀ ਹੀ ਦੇ ਸਕਦੇ ਹੋ ਤੇ ਮੈਂ ਜੀਵਨ ਭਰ ਇਸ ਪਛਤਾਵੇ ਦੀ ਅੱਗ ਵਿੱਚ ਸੜਦੀ ਰਹਾਂਗੀ। ਇਸ ਤੋਂ ਤਾਂ ਚੰਗਾ ਹੋਵੇਗਾ ਤੁਸੀਂ ਮੈਨੂੰ ਮੇਰੇ ਪਤੀ ਵਿਸ਼ਾਲ ਨਾਲ ਜਾਣ ਦਿਓ, ਮੈਨੂੰ ਨਾ ਰੋਕੋ। ਸੀਮਾ ਦੇ ਮਾਤਾ-ਪਿਤਾ ਨੇ ਕਿਹਾ, ਜੇਕਰ ਤੂੰ ਆਪਣੇ ਪਤੀ ਨਾਲ ਜਾਣਾ ਚਾਹੁੰਦੀ ਹੈ ਤਾਂ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਰਿਸ਼ਤਾ ਖਤਮ ਹੈ। ਸੀਮਾ ਨੇ ਕਿਹਾ, ਕੋਈ ਗੱਲ ਨਹੀਂ, ਜੇਕਰ ਤੁਸੀਂ ਰਿਸ਼ਤਾ ਖਤਮ ਕਰਨਾ ਚਾਹੁੰਦੇ ਹੋ ਤਾਂ ਕਰ ਲਵੋ, ਪਰ ਮੈਂ ਤੁਹਾਡੀ ਧੀ ਹਾਂ। ਤੁਹਾਨੂੰ ਕਦੇ ਵੀ ਮੇਰੀ ਯਾਦ ਆਵੇ ਤਾਂ ਤੁਸੀਂ ਮੈਨੂੰ ਮਿਲਣ ਆ ਸਕਦੇ ਹੋ। ਸੀਮਾ ਆਪਣੇ ਪਤੀ ਵਿਸ਼ਾਲ ਦੇ ਨਾਲ ਘਰ ਚਲੀ ਜਾਂਦੀ ਹੈ। ਵਿਸ਼ਾਲ ਦੇ ਮਾਤਾ-ਪਿਤਾ ਜੋ ਪਹਿਲਾਂ ਸੀਮਾ ਨੂੰ ਚੰਗਾ ਨਹੀਂ ਸਮਝਦੇ ਸੀ, ਜੋ ਕਹਿੰਦੇ ਸੀ ਕਿ ਜੇਕਰ ਤੂੰ ਸਾਡੇ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਨੀ ਸੀ ਤਾਂ ਵਿਆਹ ਹੀ ਕਿਉਂ ਕਰਵਾਇਆ ਸੀ, ਉਹ ਵੀ ਹੁਣ ਸੀਮਾ ਦੀ ਇੱਜ਼ਤ ਕਰਨ ਲੱਗ ਪਏ ਸੀ। ਉਹਨਾਂ ਦੀਆਂ ਨਜ਼ਰਾਂ ਵਿੱਚ ਵੀ ਸੀਮਾ ਚੰਗੀ ਬਣ ਗਈ ਸੀ। ਉਹ ਵੀ ਹੁਣ ਸੋਚਣ ਲੱਗ ਗਏ ਸੀ ਕਿ ਸੀਮਾ ਨੂੰ ਸਭ ਕੁਝ ਪਤਾ ਹੈ ਕਿ ਉਸਦੇ ਪਤੀ ਵਿਸ਼ਾਲ ਦੀ ਪਤਾ ਨਹੀਂ ਕਦੋਂ ਮੌਤ ਹੋ ਜਾਵੇ, ਫਿਰ ਵੀ ਉਸਨੇ ਵਿਸ਼ਾਲ ਨਾਲ ਰਹਿਣਾ ਠੀਕ ਸਮਝਿਆ ਹੈ। ਹੁਣ ਸਾਰੇ ਰਿਸ਼ਤੇਦਾਰ ਵੀ ਸੀਮਾ ਦੀ ਇੱਜ਼ਤ ਕਰਨ ਲੱਗ ਪਏ ਸੀ। ਸ਼ਾਮ ਦੇ ਸਮੇਂ ਸੀਮਾ ਤੇ ਵਿਸ਼ਾਲ ਦੋਵੇਂ ਇਕੱਠੇ ਸੋਫੇ ਤੇ ਬੈਠੇ ਹੋਏ ਸੀ।
ਵਿਸ਼ਾਲ ਦਾ ਪਰੇਸ਼ਾਨ ਚਿਹਰਾ ਦੇਖ ਕੇ ਸੀਮਾ ਨੇ ਕਿਹਾ, ਹੁਣ ਮੈਂ ਤੁਹਾਡੇ ਨਾਲ ਹਾਂ, ਤੁਹਾਡਾ ਦੁੱਖ ਦਰਦ ਹੁਣ ਮੇਰਾ ਵੀ ਹੈ, ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਅਸੀਂ ਚੰਗੇ ਤੋਂ ਚੰਗੇ ਹਸਪਤਾਲ ਵਿੱਚ ਤੁਹਾਡਾ ਇਲਾਜ ਕਰਵਾਵਾਂਗੇ, ਜਿਸ ਨਾਲ ਤੁਸੀਂ ਪੂਰੀ ਤਰ੍ਹਾਂ ਠੀਕ ਹੋ ਜਾਵੋਗੇ। ਪਹਿਲਾਂ ਤੁਸੀਂ ਇੰਨੇ ਬਿਮਾਰ ਇਸ ਲਈ ਹੋ ਗਏ ਸੀ ਕਿਉਂਕਿ ਮੈਂ ਤੁਹਾਡੇ ਨਾਲ ਨਹੀਂ ਸੀ। ਫਿਰ ਸੀਮਾ ਨੇ ਆਪਣੇ ਸਹੁਰੇ ਨੂੰ ਕਿਹਾ, ਪਿਤਾ ਜੀ, ਮੈਂ ਵਿਸ਼ਾਲ ਨੂੰ ਹਸਪਤਾਲ ਲੈ ਕੇ ਜਾਣਾ ਚਾਹੁੰਦੀ ਹਾਂ। ਸੀਮਾ ਦੇ ਸਹੁਰੇ ਨੇ ਕਿਹਾ, ਧੀਏ, ਤੁਸੀਂ ਘਰ ਵਿੱਚ ਰਹੋ, ਮੈਂ ਤੇ ਵਿਸ਼ਾਲ ਦੀ ਮਾਂ ਉਸ ਨੂੰ ਹਸਪਤਾਲ ਲੈ ਜਾਵਾਂਗੇ। ਪਰ ਸੀਮਾ ਕਹਿਣ ਲੱਗੀ, ਪਿਤਾ ਜੀ, ਮੈਨੂੰ ਤਸੱਲੀ ਨਹੀਂ ਹੋਵੇਗੀ ਜਦੋਂ ਤੱਕ ਮੈਂ ਖੁਦ ਵਿਸ਼ਾਲ ਦੇ ਨਾਲ ਨਹੀਂ ਜਾਵਾਂਗੀ। ਫਿਰ ਸੀਮਾ ਆਪਣੇ ਪਤੀ ਵਿਸ਼ਾਲ ਨੂੰ ਹਸਪਤਾਲ ਲੈ ਜਾਂਦੀ ਹੈ। ਜਦੋਂ ਉਸ ਨੂੰ ਇੱਕ ਹਸਪਤਾਲ ਤੋਂ ਕੋਈ ਖਾਸ ਇਲਾਜ ਨਹੀਂ ਮਿਲਦਾ ਤਾਂ ਉਹ ਵੱਖ-ਵੱਖ ਹਸਪਤਾਲਾਂ ਵਿੱਚ ਆਪਣੇ ਪਤੀ ਨੂੰ ਦਿਖਾਉਣ ਲੱਗਦੀ ਹੈ। ਉਹ ਸ਼ਹਿਰ ਦਾ ਕੋਈ ਹਸਪਤਾਲ ਨਹੀਂ ਛੱਡਦੀ, ਪਰ ਡਾਕਟਰ ਉਸ ਨੂੰ ਇੱਕੋ ਹੀ ਜਵਾਬ ਦਿੰਦੇ ਹਨ ਕਿ ਤੁਹਾਡੇ ਪਤੀ ਦਾ ਕੈਂਸਰ ਤੀਜੀ ਸਟੇਜ ਤੇ ਪਹੁੰਚ ਗਿਆ ਹੈ, ਹੁਣ ਇਸ ਦਾ ਕੋਈ ਇਲਾਜ ਨਹੀਂ ਹੈ। ਇਸ ਤੋਂ ਚੰਗਾ ਤਾਂ ਇਹ ਹੋਵੇਗਾ ਕਿ ਤੁਸੀਂ ਇਸ ਨੂੰ ਘਰ ਲੈ ਜਾਵੋ ਤੇ ਇਸ ਦੀ ਸੇਵਾ ਕਰ ਲਵੋ। ਹੁਣ ਇਹਨਾਂ ਦਾ ਪਤਾ ਨਹੀਂ ਇਹ ਕਿੰਨਾ ਸਮਾਂ ਕੱਢ ਸਕੇਗਾ, ਹੋ ਸਕਦਾ ਹੈ 2-3 ਸਾਲ ਵੀ ਕੱਢ ਜਾਵੇ। ਜਦੋਂ ਸੀਮਾ ਨੇ ਡਾਕਟਰ ਦੀ ਇਹ ਗੱਲ ਸੁਣੀ ਤਾਂ ਉਹ ਡਾਕਟਰ ਦੇ ਪੈਰਾਂ ਵਿੱਚ ਡਿੱਗ ਕੇ ਡਾਕਟਰ ਦੀਆਂ ਮਿੰਨਤਾਂ ਕਰਨ ਲੱਗਦੀ ਹੈ ਕਿ ਡਾਕਟਰ ਸਾਹਿਬ, ਤੁਸੀਂ ਮੇਰੇ ਪਤੀ ਨੂੰ ਬਚਾ ਲਵੋ, ਤੁਸੀਂ ਅਜਿਹਾ ਕਿਉਂ ਕਹਿ ਰਹੇ ਹੋ? ਇਹਨਾਂ ਤੋਂ ਬਿਨਾਂ ਤਾਂ ਮੇਰੀ ਜ਼ਿੰਦਗੀ ਵੀ ਖਤਮ ਹੋ ਜਾਵੇਗੀ। ਫਿਰ ਡਾਕਟਰ ਨੇ ਸੀਮਾ ਨੂੰ ਬਹੁਤ ਹੀ ਪਿਆਰ ਨਾਲ ਸਮਝਾਇਆ ਕਿ ਹੁਣ ਕੁਝ ਨਹੀਂ ਕੀਤਾ ਜਾ ਸਕਦਾ ਹੈ, ਜੇਕਰ ਇਸ ਦਾ ਇਲਾਜ ਹੋ ਸਕਦਾ ਤਾਂ ਅਸੀਂ ਜ਼ਰੂਰ ਕਰਨਾ ਸੀ। ਜਦੋਂ ਸੀਮਾ ਸਮਝ ਗਈ ਤਾਂ ਫਿਰ ਡਾਕਟਰ ਨੇ ਕੁਝ ਦਵਾਈਆਂ ਲਿਖ ਕੇ ਦਿੱਤੀਆਂ ਤੇ ਸੀਮਾ ਬਾਹਰ ਆ ਜਾਂਦੀ ਹੈ। ਉਹ ਹਸਪਤਾਲ ਦੇ ਇੱਕ ਕੋਨੇ ਵਿੱਚ ਜਾ ਕੇ ਬਹੁਤ ਰੋਂਦੀ ਹੈ। ਉਹ ਸੋਚ ਰਹੀ ਸੀ ਕਿ ਆਪਣੇ ਪਤੀ ਤੋਂ ਬਿਨਾਂ ਮੇਰੀ ਜ਼ਿੰਦਗੀ ਦਾ ਕੀ ਹੋਵੇਗਾ, ਪਰ ਸੀਮਾ ਨੇ ਆਪਣੇ ਪਤੀ ਵਿਸ਼ਾਲ ਨੂੰ ਵੀ ਸਹਾਰਾ ਦੇਣਾ ਸੀ, ਇਸ ਲਈ ਉਹ ਆਪਣੇ ਹੰਝੂ ਸਾਫ਼ ਕਰਕੇ ਚਿਹਰੇ ਤੇ ਮੁਸਕਾਨ ਲੈ ਆਉਂਦੀ ਹੈ, ਪਰ ਉਸਦੇ ਦਿਲ ਵਿੱਚ ਗਮ ਸੀ। ਫਿਰ ਸੀਮਾ ਆਪਣੇ ਪਤੀ ਦੇ ਕੋਲ ਜਾ ਕੇ ਪੂਰੇ ਜੋਸ਼ ਨਾਲ ਕਹਿੰਦੀ ਹੈ, ਮੈਂ ਤੁਹਾਨੂੰ ਕਿਹਾ ਸੀ ਨਾ ਕਿ ਤੁਹਾਡਾ ਕੈਂਸਰ ਪਹਿਲੀ ਸਟੇਜ ਵਿੱਚ ਹੈ, ਡਾਕਟਰ ਨੇ ਕਿਹਾ ਹੈ ਤੁਸੀਂ ਪੂਰੀ ਤਰ੍ਹਾਂ ਠੀਕ ਹੋ ਜਾਵੋਗੇ। ਵਿਸ਼ਾਲ ਇਹ ਗੱਲ ਸੁਣ ਕੇ ਅੰਦਰ ਹੀ ਅੰਦਰ ਮੁਸਕਰਾਉਣ ਲੱਗਦਾ ਹੈ। ਉਹ ਸੋਚਦਾ, ਮੇਰੀ ਪਤਨੀ ਕਿੰਨੀ ਭੋਲੀ ਹੈ, ਮੈਨੂੰ ਸਹਾਰਾ ਦੇਣ ਲਈ ਝੂਠ ਬੋਲ ਰਹੀ ਹੈ, ਕਿਉਂਕਿ ਵਿਸ਼ਾਲ ਨੂੰ ਪਹਿਲਾਂ ਹੀ ਪਤਾ ਸੀ ਕਿ ਉਸਦੇ ਕੈਂਸਰ ਦੀ ਤੀਜੀ ਸਟੇਜ ਹੈ ਤੇ ਉਸ ਕੋਲ ਵੱਧ ਤੋਂ ਵੱਧ ਜ਼ਿੰਦਗੀ ਦੇ 2-3 ਸਾਲ ਹੀ ਬਾਕੀ ਸੀ। ਪਰ ਵਿਸ਼ਾਲ ਸੀਮਾ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ ਸੀ, ਇਸ ਲਈ ਉਹ ਇਹ ਗੱਲ ਨਹੀਂ ਕਰਦਾ ਕਿ ਮੈਨੂੰ ਪਤਾ ਹੈ ਕਿ ਮੇਰਾ ਕੈਂਸਰ ਤੀਜੀ ਸਟੇਜ ਤੇ ਹੈ।
ਉਸਨੇ ਸੀਮਾ ਨੂੰ ਕਿਹਾ, "ਚਲੋ ਠੀਕ ਹੈ, ਹੁਣ ਆਪਾਂ ਘਰ ਚੱਲਦੇ ਹਾਂ।" ਉਹ ਦੋਵੇਂ ਘਰ ਆ ਜਾਂਦੇ ਹਨ, ਪਰ ਸੀਮਾ ਅੰਦਰੋਂ ਬਹੁਤ ਡਰੀ ਹੋਈ ਸੀ ਕਿ ਉਸ ਦਾ ਪਤੀ ਉਸ ਨੂੰ ਇੱਕ ਦਿਨ ਛੱਡ ਕੇ ਇਸ ਦੁਨੀਆ ਤੋਂ ਚਲਾ ਜਾਵੇਗਾ। ਉਹ ਆਪਣੇ ਪਤੀ ਤੋਂ ਬਿਨਾਂ ਕਿਵੇਂ ਰਹੇਗੀ? ਸੀਮਾ ਬਹੁਤ ਉਦਾਸ ਸੀ, ਪਰ ਉਸ ਨੂੰ ਆਪਣੇ ਪਤੀ ਦੇ ਸਾਹਮਣੇ ਮੁਸਕਰਾ ਕੇ ਰਹਿਣਾ ਪੈਂਦਾ ਸੀ। ਉਸ ਦੇ ਦਿਲ ਵਿੱਚ ਬਹੁਤ ਦੁੱਖ ਸੀ, ਪਰ ਆਪਣੇ ਪਤੀ ਨੂੰ ਸਹਾਰਾ ਦੇਣ ਲਈ ਚਿਹਰੇ ਤੇ ਖੁਸ਼ੀ ਰੱਖਣੀ ਪੈਂਦੀ ਸੀ। ਵਿਸ਼ਾਲ ਨੂੰ ਵੀ ਇਸ ਗੱਲ ਦਾ ਬਹੁਤ ਹੌਸਲਾ ਮਿਲਦਾ ਸੀ। ਵਿਸ਼ਾਲ ਆਪਣੇ ਥੋੜ੍ਹੇ ਸਮੇਂ ਵਿੱਚ ਵੀ ਆਪਣੀ ਪਤਨੀ ਸੀਮਾ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਜਿੰਨਾ ਚਿਰ ਉਹ ਇਸ ਦੁਨੀਆ ਵਿੱਚ ਰਹੇਗਾ, ਆਪਣੀ ਪਤਨੀ ਨੂੰ ਕੋਈ ਦੁੱਖ ਨਹੀਂ ਹੋਣ ਦੇਵੇਗਾ। ਉਹ ਅਜਿਹੀ ਕੋਈ ਵੀ ਗੱਲ ਨਹੀਂ ਕਰਦਾ ਸੀ ਜਿਸ ਦਾ ਸੀਮਾ ਨੂੰ ਦੁੱਖ ਲੱਗੇ। ਜੇਕਰ ਵਿਸ਼ਾਲ ਨੂੰ ਦਰਦ ਵੀ ਹੁੰਦਾ ਤਾਂ ਉਹ ਬਿਲਕੁਲ ਮਹਿਸੂਸ ਨਹੀਂ ਕਰਾਉਂਦਾ ਸੀ। ਵਿਸ਼ਾਲ ਸੀਮਾ ਦੇ ਸਾਹਮਣੇ ਹਮੇਸ਼ਾ ਖੁਸ਼ ਰਹਿੰਦਾ ਸੀ, ਜਿਵੇਂ ਉਹ ਪੂਰੀ ਤਰ੍ਹਾਂ ਠੀਕ ਹੋਵੇ, ਪਰ ਵਿਸ਼ਾਲ ਅੰਦਰੋਂ ਟੁੱਟ ਚੁੱਕਾ ਸੀ। ਇੱਕ ਦਿਨ ਸੀਮਾ ਨੇ ਸੋਚਿਆ, ਕਿਉਂ ਨਾ ਇੱਕ ਬੱਚਾ ਲਿਆ ਜਾਵੇ, ਵਿਸ਼ਾਲ ਨੂੰ ਵੀ ਖੁਸ਼ੀ ਹੋਵੇਗੀ। ਇੱਕ ਰਾਤ ਸੀਮਾ ਆਪਣੇ ਪਤੀ ਦੇ ਨਾਲ ਲੰਮੇ ਪਈ ਹੋਈ ਸੀ। ਉਸਨੇ ਆਪਣੇ ਪਤੀ ਵਿਸ਼ਾਲ ਨੂੰ ਕਿਹਾ, "ਮੈਂ ਤੁਹਾਡੇ ਕੋਲੋਂ ਕੁਝ ਮੰਗਣਾ ਚਾਹੁੰਦੀ ਹਾਂ, ਕੀ ਤੁਸੀਂ ਨਾ ਤਾਂ ਨਹੀਂ ਕਰੋਗੇ?" ਵਿਸ਼ਾਲ ਨੇ ਕਿਹਾ, "ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੈ?" ਫਿਰ ਸੀਮਾ ਨੇ ਹੌਲੀ ਜਿਹੇ ਕਿਹਾ, "ਮੈਨੂੰ ਇੱਕ ਬੱਚਾ ਚਾਹੀਦਾ ਹੈ।" ਉਸ ਦੀ ਗੱਲ ਸੁਣ ਕੇ ਵਿਸ਼ਾਲ ਆਪਣੇ ਮਨ ਵਿੱਚ ਸੋਚਣ ਲੱਗ ਪੈਂਦਾ ਹੈ ਕਿ ਹੁਣ ਇਸ ਦੀ ਉਮਰ 28 ਸਾਲ ਹੈ, ਜੇਕਰ ਇਸ ਦੇ ਬੱਚਾ ਹੋ ਗਿਆ ਤਾਂ ਮੇਰੇ ਜਾਣ ਤੋਂ ਬਾਅਦ ਇਹ ਇਕੱਲੀ ਰਹਿ ਜਾਵੇਗੀ, ਇਸ ਨੂੰ ਦੁਬਾਰਾ ਵਿਆਹ ਕਰਵਾਉਣਾ ਔਖਾ ਲੱਗੇਗਾ। ਇਹ ਸੋਚ ਕੇ ਵਿਸ਼ਾਲ ਨੇ ਮਨ੍ਹਾ ਕਰਦੇ ਹੋਏ ਕਿਹਾ, "ਜਦੋਂ ਮੈਂ ਠੀਕ ਹੋ ਜਾਵਾਂਗਾ ਤਾਂ ਉਸ ਤੋਂ ਬਾਅਦ ਅਸੀਂ ਬੱਚਾ ਜ਼ਰੂਰ ਲਵਾਂਗੇ।" ਪਰ ਸੀਮਾ ਆਪਣੀ ਜਿੱਦ ਤੇ ਅੜ ਜਾਂਦੀ ਹੈ। ਉਸਨੇ ਖਾਣਾ ਪੀਣਾ ਛੱਡ ਦਿੱਤਾ ਸੀ, ਪਰ ਆਪਣੇ ਪਤੀ ਦੀ ਦੇਖਭਾਲ ਚੰਗੀ ਤਰ੍ਹਾਂ ਕਰਦੀ ਸੀ। ਉਹ ਬਹੁਤ ਉਦਾਸ ਰਹਿਣ ਲੱਗ ਪਈ ਸੀ। ਉਸ ਦਾ ਪਤੀ ਵਿਸ਼ਾਲ ਉਸ ਦੀ ਇਹ ਹਾਲਤ ਵੇਖ ਨਹੀਂ ਸਕਦਾ ਸੀ। ਉਹ ਸੋਚਦਾ, 2-3 ਸਾਲ ਦੀ ਮੇਰੀ ਜ਼ਿੰਦਗੀ ਹੈ ਤੇ ਉਹ ਵੀ ਮੈਂ ਸੀਮਾ ਨੂੰ ਨਾਰਾਜ਼ ਰੱਖਾਂਗਾ, ਇਹ ਚੰਗੀ ਗੱਲ ਨਹੀਂ ਹੈ। ਵਿਸ਼ਾਲ ਮਜਬੂਰ ਹੋ ਕੇ ਸੀਮਾ ਦੀ ਗੱਲ ਮੰਨ ਜਾਂਦਾ ਹੈ। ਇੱਕ ਮਹੀਨੇ ਬਾਅਦ ਉਹਨਾਂ ਦੇ ਘਰ ਖੁਸ਼ਖਬਰੀ ਆਉਂਦੀ ਹੈ, ਸੀਮਾ ਗਰਭਵਤੀ ਹੋ ਗਈ ਸੀ। ਹੁਣ ਵਿਸ਼ਾਲ ਵੀ ਆਪਣੀ ਬਿਮਾਰੀ ਭੁੱਲ ਜਾਂਦਾ ਹੈ। ਉਹ ਸੀਮਾ ਦਾ ਚੈੱਕਅਪ ਕਰਵਾਉਣ ਉਸ ਦੇ ਨਾਲ ਹਸਪਤਾਲ ਜਾਂਦਾ ਤੇ ਉਸ ਦਾ ਧਿਆਨ ਪੂਰੀ ਤਰ੍ਹਾਂ ਰੱਖਦਾ ਸੀ। ਉਹ ਆਪਣੀ ਜ਼ਿੰਦਗੀ ਵਿੱਚ ਰੁੱਝ ਗਏ ਸੀ। ਹੁਣ ਵਿਸ਼ਾਲ ਆਪਣੇ ਦਰਦ ਨੂੰ ਭੁੱਲ ਕੇ ਠੀਕ ਮਹਿਸੂਸ ਕਰਨ ਲੱਗ ਪਿਆ ਸੀ। ਫਿਰ ਪੂਰੇ 9 ਮਹੀਨੇ ਬਾਅਦ ਸੀਮਾ ਨੇ ਇੱਕ ਧੀ ਨੂੰ ਜਨਮ ਦਿੱਤਾ। ਉਹਨਾਂ ਦੇ ਘਰ ਵਿੱਚ ਖੁਸ਼ੀਆਂ ਆ ਗਈਆਂ ਸੀ। ਵਿਸ਼ਾਲ ਹੁਣ ਬਹੁਤ ਖੁਸ਼ ਸੀ, ਪਰ ਅੰਦਰੋਂ ਦੁਖੀ ਵੀ ਹੋ ਰਿਹਾ ਸੀ ਕਿ ਮੇਰੇ ਜਾਣ ਤੋਂ ਬਾਅਦ ਸੀਮਾ ਇਕੱਲੀ ਰਹਿ ਜਾਵੇਗੀ, ਹੁਣ ਇਸ ਨੂੰ ਵਿਆਹ ਕਰਵਾਉਣਾ ਵੀ ਔਖਾ ਲੱਗੇਗਾ। ਪਰ ਉਹ ਦੋਵੇਂ ਇੱਕ ਦੂਜੇ ਨੂੰ ਕੋਈ ਅਹਿਸਾਸ ਨਹੀਂ ਹੋਣ ਦਿੰਦੇ ਤੇ ਆਪਣੀ ਧੀ ਦੀ ਖੁਸ਼ੀ ਮਨਾਉਣ ਲੱਗਦੇ ਹਨ। ਉਹਨਾਂ ਦੀ ਧੀ ਦੇ ਜਨਮ ਤੋਂ 2-3 ਮਹੀਨੇ ਬਾਅਦ ਇੱਕ ਦਿਨ ਵਿਸ਼ਾਲ ਦੀ ਤਬੀਅਤ ਬਹੁਤ ਖਰਾਬ ਹੋ ਜਾਂਦੀ ਹੈ। ਸੀਮਾ ਵਿਸ਼ਾਲ ਨੂੰ ਲੈ ਕੇ ਹਸਪਤਾਲ ਪਹੁੰਚ ਗਈ ਸੀ।
ਪਰ ਸ਼ਾਇਦ ਉਹਨਾਂ ਦੋਹਾਂ ਨੂੰ ਪਤਾ ਸੀ ਕਿ ਹੁਣ ਕੁਝ ਨਹੀਂ ਹੋ ਸਕਦਾ ਹੈ। ਸੀਮਾ ਤੇ ਵਿਸ਼ਾਲ ਆਪਣੀ ਆਪਣੀ ਸੱਚਾਈ ਇੱਕ ਦੂਜੇ ਤੋਂ ਛੁਪਾ ਰਹੇ ਸੀ। ਵਿਸ਼ਾਲ ਨੂੰ ਹਸਪਤਾਲ ਵਿੱਚ ਦਾਖਲ ਕਰ ਦਿੱਤਾ ਜਾਂਦਾ ਹੈ, ਪਰ ਉਸ ਦੀ ਤਬੀਅਤ ਠੀਕ ਹੋਣ ਦੀ ਥਾਂ ਦਿਨੋਂ ਦਿਨ ਹੋਰ ਖਰਾਬ ਹੋ ਰਹੀ ਸੀ। ਫਿਰ ਉਹ ਸਮਾਂ ਆ ਗਿਆ ਜਦੋਂ ਵਿਸ਼ਾਲ ਇਸ ਦੁਨੀਆ ਤੋਂ ਚਲਾ ਜਾਂਦਾ ਹੈ। ਸੀਮਾ ਇਕੱਲੀ ਰਹਿ ਗਈ ਸੀ, ਪਰ ਉਸਦੇ ਕੋਲ ਉਸ ਦੀ ਧੀ ਇੱਕ ਸਹਾਰਾ ਸੀ। ਵਿਸ਼ਾਲ ਦੀਆਂ ਯਾਦਾਂ ਉਸ ਦੀ ਧੀ ਦੇ ਰੂਪ ਵਿੱਚ ਸੀਮਾ ਦੇ ਕੋਲ ਸੀ। ਸੀਮਾ ਹੌਲੀ-ਹੌਲੀ ਆਪਣੀ ਜ਼ਿੰਦਗੀ ਨੂੰ ਸੰਭਾਲਦੀ ਹੈ। ਵਿਸ਼ਾਲ ਦੇ ਜਾਣ ਤੋਂ ਬਾਅਦ ਸੀਮਾ ਦੀ ਇੱਜ਼ਤ ਹੋਰ ਵੀ ਵੱਧ ਗਈ ਸੀ, ਕਿਉਂਕਿ ਹਰ ਕੋਈ ਸੋਚਦਾ ਸੀ ਕਿ ਇਸ ਨੂੰ ਪਤਾ ਸੀ ਕਿ ਇਸ ਦੇ ਪਤੀ ਦੀ ਮੌਤ ਹੋ ਜਾਵੇਗੀ, ਪਰ ਫਿਰ ਵੀ ਇਸ ਨੇ ਤਲਾਕ ਨਹੀਂ ਦਿੱਤਾ। ਹਰ ਕੋਈ ਉਸ ਦੀ ਮਿਸਾਲ ਦੇਣ ਲੱਗ ਪਿਆ ਸੀ। ਵਿਸ਼ਾਲ ਦੀ ਮੌਤ ਤੋਂ ਬਾਅਦ ਸੀਮਾ ਦੇ ਮਾਤਾ-ਪਿਤਾ ਵੀ ਉਸ ਦੇ ਕੋਲ ਆਉਂਦੇ ਹਨ। ਉਹ ਵੀ ਸੀਮਾ ਕੋਲੋਂ ਮਾਫੀ ਮੰਗਦੇ ਕਿ ਅਸੀਂ ਤੇਰੇ ਪਿਆਰ ਨੂੰ ਸਮਝ ਨਹੀਂ ਸਕੇ ਸੀ, ਅਸੀਂ ਆਪਣੀ ਔਲਾਦ ਲਈ ਸਵਾਰਥੀ ਬਣ ਗਏ ਸੀ, ਪਰ ਸਾਡੀ ਧੀ ਸਵਾਰਥੀ ਨਹੀਂ ਸੀ, ਉਹ ਤਾਂ ਆਪਣੇ ਪਤੀ ਦੀ ਸੇਵਾ ਕਰ ਰਹੀ ਸੀ। ਤੁਸੀਂ ਆਪਣੇ ਧਰਮ ਨੂੰ ਚੰਗੀ ਤਰ੍ਹਾਂ ਨਿਭਾਇਆ ਹੈ, ਅਸੀਂ ਦਿਲ ਤੋਂ ਤੇਰੀ ਇੱਜ਼ਤ ਕਰਦੇ ਹਾਂ। ਵਿਸ਼ਾਲ ਦੇ ਮਾਤਾ-ਪਿਤਾ ਸੀਮਾ ਦਾ ਬਹੁਤ ਸਾਥ ਦਿੰਦੇ ਹਨ। ਹੁਣ ਸੀਮਾ ਇਸ ਦੁਨੀਆ ਵਿੱਚ ਇਕੱਲੀ ਨਹੀਂ ਸੀ, ਉਸ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਪਿਆਰ ਸੀ। ਸੀਮਾ ਆਪਣੀ ਧੀ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਦੀ ਹੈ। ਹੌਲੀ-ਹੌਲੀ ਉਸ ਦੀ ਧੀ ਵੱਡੀ ਹੋ ਰਹੀ ਸੀ। ਸੀਮਾ ਦਾ ਸਨਮਾਨ ਬਹੁਤ ਵੱਧ ਗਿਆ ਸੀ। ਦੋਸਤੋ, ਸੀਮਾ ਦੀ ਜ਼ਿੰਦਗੀ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ ਸਾਰਿਆਂ ਦਾ।